ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਵਾਹਿਗੁਰੂ।
ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਸੀਂ ਕੀ ਕਹਿਣਾ ਚਾਹੋਗੇ ਜੀ?
ਸਾਨੂੰ ਬਹੁਤ ਖੁਸ਼ੀ ਹੈ ਜੀ, ਸਾਡਾ ਵੀਰ ਗੁਰਪ੍ਰੀਤ ਸਿੰਘ ਮਾਨ, ਉਹਨਾਂ ਨੂੰ ਜੋ ਸਰਕਲ ਪ੍ਰਧਾਨ ਲਗਾਇਆ ਗਿਆ ਹੈ, ਸਾਨੂੰ ਇਸ ਗੱਲ ਦੀ ਖੁਸ਼ੀ ਹੈ ਤੇ ਅਸੀਂ ਉਹਨਾਂ ਨੂੰ ਵਧਾਈ ਦਿੰਦੇ ਹਾਂ ਤੇ ਅਸੀਂ ਆਸ ਕਰਦੇ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੱਧ ਚੜ੍ਹ ਕੇ ਸੇਵਾ ਕਰਨਗੇ ਤੇ ਪਾਰਟੀ ਨੂੰ ਹੋਰ ਉੱਪਰਲੇ ਸਿਖਰਾਂ ਤੇ ਲੈ ਕੇ ਜਾਣਗੇ। ਪਹਿਲਾਂ ਵੀ ਬਹੁਤ ਜ਼ਿਆਦਾ ਉਹ ਮਿਹਨਤ ਕਰਦੇ ਪਏ ਆ ਤੇ ਇਸੇ ਉਹਨਾਂ ਦੇ ਜੋ ਸਟੈਪ ਸੀਗਾ, ਆਊਟਪੁੱਟ ਬਹੁਤ ਵਧੀਆ ਸੀ ਉਹਨਾਂ ਦੀ। ਇਸ ਕਰਕੇ ਅਸੀਂ ਇਹਨਾਂ ਨੂੰ ਕਿਹਾ ਵੀ ਕਮੇਟੀ ਨੂੰ ਕਿਹਾ, ਉੱਪਰ ਜਿਹੜੀ ਹਾਈ ਕਮਾਂਡ ਉਹਨਾਂ ਨੂੰ ਕਿਹਾ ਵੀ ਇਹਨਾਂ ਨੂੰ ਇਸ ਯੋਗ ਸਮਝਿਆ ਜਾਵੇ ਤੇ ਇਹਨਾਂ ਨੂੰ ਇਹ ਸਨਮਾਨ ਦਿੱਤਾ ਜਾਵੇ। ਹਾਂਜੀ, ਜਿਵੇਂ ਸਾਡੇ ਪ੍ਰਧਾਨ ਸਾਹਿਬ ਬਾਈ ਗੁਰਮੇਲ ਸਿੰਘ ਜੀ ਹੈ, ਜਸਵਿੰਦਰ ਸਿੰਘ ਜੀ, ਭੁਪਿੰਦਰ ਸਿੰਘ ਜੀ ਤੇ ਗੁਰਪ੍ਰੀਤ ਸਿੰਘ ਤਾਂ ਸਾਡੇ ਸਰਕਲ ਪ੍ਰਧਾਨ ਬਣ ਚੁੱਕੇ ਆ ਤੇ ਮੈਂ ਲਖਵੀਰ ਸਿੰਘ ਤੇ ਬਾਈ ਰਾਜਵੰਤ ਸਿੰਘ ਅਲੀਆ, ਕੁਲਦੀਪ ਸਿੰਘ ਮਾਨ, ਸੁਖਮੰਦਰ ਸਿੰਘ, ਜਗਦੀਪ ਸਿੰਘ ਲਾਡੀ, ਲਾਡੀ ਮਾਨ, ਜਗਤਾਰ ਸਿੰਘ ਨੇ, ਹਾਕਮ ਸਿੰਘ, ਜਸਕਰਨ ਸਿੰਘ ਤੇ ਕੁਲਦੀਪ ਸਿੰਘ ਮਾਨ ਤੇ ਗਗਨ ਮਾਨ ਤੇ ਹਾਕਮ ਸਿੰਘ, ਲਖਵੀਰ ਸਿੰਘ ਲੱਖਾ ਫੋਟੋਗ੍ਰਾਫਰ ਤੇ ਹੋਰ ਜਿਵੇਂ ਸਾਡੇ ਬਾਈ ਕੁਲਵਿੰਦਰ ਸਿੰਘ ਜੀ ਬਿੱਟੂ ਤੇ ਹੋਰ ਵੀ ਜੇ ਕਈਆਂ ਦੇ ਨਾਮ ਜਿਵੇਂ ਗਗਨ ਮਾਨ ਹੋ ਗਿਆ। ਤੇ ਸਾਡੀ ਟੀਮ ਕਾਫੀ ਵੱਡੀ ਆ, ਕਾਫੀ ਟਾਈਮ ਤੋਂ ਕੰਮ ਕਰਦੀ ਪਈ ਆ ਤੇ ਜੇ ਕਿਸੇ ਦਾ ਨਾਮ ਰਹਿ ਜਾਂਦਾ ਤੇ ਮੈਂ ਹੱਥ ਜੋੜ ਕੇ ਉਹਨਾਂ ਤੋਂ ਮਾਫੀ ਮੰਗਦਾ ਵੀ ਕਈ ਵਾਰੀ ਕਿਸੇ ਦਾ ਨਾਮ ਰਹਿ ਜਾਂਦਾ, ਇਸ ਟਾਈਮ ਜ਼ਿਹਨ ਦੇ ਵਿੱਚ ਨਹੀਂ ਆ ਰਿਹਾ। ਤੇ ਅਸੀਂ ਇਹਨਾਂ ਦਾ ਸਾਰਿਆਂ ਦਾ ਧੰਨਵਾਦ ਕਰਦੇ ਹਾਂ ਵੀ ਸਾਡੇ ਨਾਲ ਉਹ ਮੋਢੇ ਨਾਲ ਮੋਢਾ ਲਾ ਕੇ ਦਿਨ ਰਾਤ ਮਿਹਨਤ ਕਰ ਰਹੇ ਆ ਤੇ ਪਾਰਟੀ ਨੂੰ ਇੱਕ ਸਿਖਰ ਤੇ ਲਿਜਾਣ ਦੀ ਖਾਤਰ ਤੇ ਇੰਦਰਜੀਤ ਸਿੰਘ ਲਾਡੀ ਢੋਸ ਨੂੰ ਜਿਤਾਉਣ ਜਿਤਾਉਣ ਦੀ ਖਾਤਰ ਉਹ ਪੁਰਜ਼ੋਰ ਦਿਨ ਰਾਤ ਮਿਹਨਤ ਕਰਦੇ ਪਏ ਆ। ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਸਤਿ ਸ੍ਰੀ ਅਕਾਲ ਜੀ। Aio Punjab Tv ਤੇ ਤੁਹਾਡਾ ਸਵਾਗਤ ਹੈ। ਮੈਂ ਸੁਰਿੰਦਰਪਾਲ ਸਿੰਘ ਖਾਲਸਾ। ਸਾਡੇ ਵਿਚਕਾਰ ਸਰਕਲ ਪ੍ਰਧਾਨ ਗੁਰਪ੍ਰੀਤ ਸਿੰਘ ਮਾਨ, ਜਿਨ੍ਹਾਂ ਨੂੰ ਆਮ ਆਦਮੀ ਪਾਰਟੀ ਵੱਲੋਂ ਸਰਕਲ ਪ੍ਰਧਾਨ ਬਣਾਇਆ ਗਿਆ ਹੈ, ਆਓ ਉਹਨਾਂ ਦੇ ਨਾਲ ਛੋਟੀ ਜਿਹੀ ਗੱਲਬਾਤ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਹਾਨੂੰ ਆਮ ਆਦਮੀ ਪਾਰਟੀ ਵੱਲੋਂ ਸਰਕਲ ਪ੍ਰਧਾਨ ਬਣਾਇਆ ਗਿਆ ਹੈ, ਤੁਸੀਂ ਕਦੋਂ ਆਮ ਆਦਮੀ ਪਾਰਟੀ ਜੁਆਇਨ ਕੀਤੀ? ਕਿਹੜੇ ਕਾਰਨ? ਪਹਿਲਾਂ ਤੁਸੀਂ ਹੋਰ ਵੀ ਕਿਸੇ ਪਾਰਟੀ ਨਾਲ ਸੰਬੰਧ ਰੱਖਦੇ ਹੋਵੋਗੇ ਅਤੇ ਤੁਹਾਨੂੰ ਕਿਹੜੀਆਂ ਉਹਨਾਂ ਦੇ ਵਿੱਚ ਕਮੀਆਂ ਲੱਗੀਆਂ ਜਿਨ੍ਹਾਂ ਦੇ ਕਾਰਨ ਤੁਸੀਂ ਆਮ ਆਦਮੀ ਪਾ- ਪਾਰਟੀ ਜੁਆਇਨ ਕੀਤੀ ਆ? ਉਹਦੇ ਬਾਰੇ ਦਰਸ਼ਕਾਂ ਨੂੰ ਕੁਛ ਦੱਸ ਦੱਸੋ, ਸਾਂਝਾ ਕਰੋ।
ਮੈਂ ਖੁੱਲ੍ਹ ਕੇ ਜ਼ਿਕਰ ਕਰਦਾ ਇਸ ਗੱਲ ਦਾ ਕਿ ਅਸੀਂ ਪਹਿਲਾਂ ਸ਼੍ਰੋਮਣੀ ਅਕਾਲੀ ਦਲ ਨੂੰ ਬਿਲੋਂਗ ਕਰਦੇ ਸੀਗੇ, ਉਸ ਪਾਰਟੀ ਦੇ ਸਪੋਰਟ ਕਰਦੇ ਸੀ ਸ਼ੁਰੂ 'ਚ। ਪਰ ਸਾਨੂੰ ਜਦੋਂ ਬਗਾ ਇਨਸਾਫ ਨਹੀਂ ਮਿਲਿਆ, ਬੇਅਦਬੀ ਦਾ ਇਨਸਾਫ ਨਹੀਂ ਮਿਲਿਆ, ਬਰਗਾੜੀ ਕਾਂਡ ਹੋਇਆ ਉਹਦਾ ਇਨਸਾਫ ਨਹੀਂ ਹੋਇਆ, ਬੇਅਦਬੀਆਂ ਹੋਈਆਂ, ਕੁਛ ਵੀ ਸਾਨੂੰ ਕੋਟਕਪੂਰਾ ਗੋਲੀ ਕਾਂਡ ਦਾ ਕੋਈ ਇਨਸਾਫ ਨਹੀਂ ਮਿਲਿਆ। ਨਸ਼ਿਆਂ ਦੇ ਮੁੱਦੇ 'ਤੇ ਕਿ ਨਸ਼ੇ ਇਸ ਇਹਨਾਂ ਸਰਕਾਰਾਂ ਨੇ ਸ਼ਰੇਆਮ ਕਰ ਦਿੱਤੇ ਸੀ, ਪਿੰਡ ਪਿੰਡ ਨਸ਼ਾ ਵਿਕ ਰਿਹਾ। ਇਸ ਕਰਕੇ ਅਸੀਂ ਫਿਰ ਕਾਂਗਰਸ ਨੂੰ ਪਾਰਟੀ ਆਈ ਜਿਹੜੀ ਕਾਂਗਰਸ ਪਾਰਟੀ ਨੇ ਸਾਡੇ ਨਾਲ ਵਾਅਦੇ ਕੀਤੇ ਸੀ ਕਿ ਅਸੀਂ ਨਸ਼ਾ ਬੰਦ ਕਰਾਂਗੇ, ਘਰ ਘਰ ਰੁਜ਼ਗਾਰ ਦੇਵਾਂਗੇ, ਨੌਜਵਾਨਾਂ ਦੀਆਂ ਸਿਹਤ ਸਹੂਲਤਾਂ ਬਾਰੇ ਯਾਨੀ ਕਿ ਬੁਢਾਪੇ ਦੇ ਵਿੱਚ ਬ ਮਾਂ ਪਿਓ ਨੂੰ ਸਹਾਰਾ ਮਿਲੇ, ਇਹੋ ਜਿਹੀਆਂ ਸਹੂਲਤਾਂ ਅਸੀਂ ਦੇਵਾਂਗੇ। ਪਰ ਉਹ ਕਾਂਗਰਸ ਪਾਰਟੀ ਨੇ ਵੀ, ਕੈਪਟਨ ਸਾਹਿਬ ਨੇ ਵੀ ਝੂਠ ਹੀ ਬੋਲਿਆ, ਗੁਟਕਾ ਸਾਹਿਬ ਦੀ ਕਸਮ ਖਾ ਕੇ ਜੋ ਉਹਨਾਂ ਨੇ ਕੁਫਰ ਤੋਲਿਆ। ਅਸੀਂ ਇਹਨਾਂ ਰਵਾਇਤੀ ਪਾਰਟੀਆਂ ਤੋਂ ਤੰਗ ਆ ਕੇ ਹੁਣ ਅਸੀਂ ਆਮ ਆਦਮੀ ਪਾਰਟੀ ਦੇ ਵਿੱਚ ਆਏ ਹਾਂ।
ਅਤੇ ਤੁਸੀਂ ਕਿਹੜੇ ਆਮ ਆਦਮੀ ਪਾਰਟੀ ਦੇ ਕਿਹੜੇ ਕੰਮ ਤੁਹਾਨੂੰ ਵਧੀਆ ਲੱਗੇ ਆ ਤਾਂ ਕਿ ਤੁਸੀਂ ਆਮ ਆਦਮੀ ਪਾਰਟੀ ਦਾ ਪੱਲਾ ਫੜਿਆ ਆ?
ਸਾਨੂੰ ਜੀ, ਅਸੀਂ ਇਹਨਾਂ ਸਰਕਾਰਾਂ ਤੋਂ ਤੰਗ ਹੀ ਇੰਨੇ ਸੀ, ਸਾਨੂੰ ਬਦਲ ਦੀ ਲੋੜ ਸੀਗੀ। ਇਸੇ ਕਰਕੇ ਸ਼੍ਰੀ ਅਰਵਿੰਦ ਕੇਜਰੀਵਾਲ ਜੀ, ਆਮ ਆਦਮੀ ਪਾਰਟੀ ਦੇ ਕਨਵੀਰਨ ਕਨਵੀਨਰ, ਉਹਨਾਂ ਦਾ ਮੈਂ ਧੰਨਵਾਦ ਕਰਦਾ ਹਾਂ। ਸਾਨੂੰ ਆਮ ਆਦਮੀ ਪਾਰਟੀ ਦੀਆਂ ਨੀਤਾਂ ਨੀਤੀਆਂ ਬਹੁਤ ਵਧੀਆ ਲੱਗਦੀਆਂ ਹਨ, ਜਿਵੇਂ ਕਿ ਦਿੱਲੀ ਦੇ ਵਿੱਚ ਇੰਨਾ ਵਿਕਾਸ ਹੋਇਆ, ਉੱਥੇ ਰੁਜ਼ਗਾਰ ਦੀ ਰਫਤਾਰ ਬਹੁਤ ਤੇਜ਼ ਆ, ਸਹੂਲਤਾਂ, ਸਿਹਤ ਸਹੂਲਤਾਂ। ਇੱਥੇ ਜੇ ਕੋਈ ਕਿਸੇ ਨੂੰ ਕੋਈ ਹਮੀ ਨਮੀ ਹੋ ਜਾਂਦੀ ਹੈ ਜਾਂ ਕੋਈ ਬਿਮਾਰੀ ਆ ਜਾਂਦੀ ਜਾਂ ਕੋਈ ਐਕਸੀਡੈਂਟ ਵੱਡਾ ਹੋ ਜਾਂਦਾ, ਉਹਦਾ ਇਲਾਜ ਹੀ ਨਹੀਂ ਹੁੰਦਾ। ਦਿੱਲੀ ਦੇ ਵਿੱਚ ਇਲਾਜ ਫਰੀ ਆ। ਪੜ੍ਹਾਈ ਦੇ ਤੌਰ 'ਤੇ ਆਪਣੇ ਇੱਥੇ ਕੋਈ ਸਰਕਾਰੀ ਸਕੂਲਾਂ ਦੇ ਵਿੱਚ ਆਪਾਂ ਨੂੰ ਪਤਾ ਹੀ ਆ ਕਿ ਆਪਾਂ ਨੂੰ ਦੱਸਣ ਦੀ ਕੋਈ ਜ਼ਿਆਦਾ ਲੋੜ ਨਹੀਂ ਹੈਗੀ ਕਿ ਕਿੰਨਾ ਬੁਰਾ ਹਾਲ ਆ। ਅਤੇ ਦਿੱਲੀ ਦੇ ਵਿੱਚ ਸਹੂਲਤਾਂ ਜਿਹੜੀਆਂ ਪ੍ਰਾਈਵੇਟ ਸਕੂਲਾਂ ਨਾਲੋਂ ਵਧੀਆ ਉੱਥੋਂ ਦੇ ਸਰਕਾਰੀ ਸਕੂਲ ਬਣੇ ਹੋਏ ਹਨ। ਇਸ ਕਰਕੇ ਵੀ ਅਸੀਂ ਉਹਨਾਂ ਦੇ ਨਾਲ ਹਾਂ, ਉਹਨਾਂ ਦੀ ਸੋਚ 'ਤੇ ਪਹਿਰਾ ਦਿੰਦੇ ਹਾਂ। ਇੱਕ ਆਪਣੀਆਂ ਧੀਆਂ ਭੈਣਾਂ ਦੀ ਇੱਜ਼ਤ ਦੀ ਰਾਖੀ ਵਾਸਤੇ ਉੱਥੇ ਕੈਮਰਿਆਂ ਦਾ ਜਾਲ ਵਿਛਾਇਆ ਗਿਆ ਹੈ, ਜਿਸ ਤਰ੍ਹਾਂ ਬੱਸਾਂ ਦੇ ਵਿੱਚ ਕੈਮਰੇ ਆ ਅਤੇ ਘ ਯਾਨੀ ਕਿ ਮੁਹੱਲਿਆਂ ਦੇ ਵਿੱਚ, ਘਰਾਂ ਦੇ ਬਾਹਰ ਇਸ ਇਸ ਤਰ੍ਹਾਂ ਦੇ ਕੈਮਰੇ ਲਗਾਏ ਗਏ ਆ ਕਿ ਕੀੜੀ ਵੀ ਦਿਸਦੀ ਉੱਥੇ ਨਜ਼ਰ ਆ ਰਹੀ ਹੈ।
ਤੁਸੀਂ ਜਦੋਂ ਕਿਸੇ ਕੋਲੇ ਪਾਵਰ ਆਉਂਦੀ ਆ, ਤੁਹਾਡੇ ਤੁਹਾਨੂੰ ਵੀ ਆਮ ਆਦਮੀ ਪਾਰਟੀ ਨੇ ਸਰਕਲ ਪ੍ਰਧਾਨ ਬਣਾਇਆ ਆ। ਜਦੋਂ ਕਿਸੇ ਪ੍ਰਧਾਨ ਕੋਲੇ ਕੋਈ ਪਾਵਰ ਆ ਜਾਂਦੀ ਆ, ਉਸ ਪਾਵਰ ਦਾ ਉਹ ਇਸਤੇਮਾਲ ਗਲਤ ਤਰੀਕੇ ਨਾਲ ਕਰਦਾ, ਨਸ਼ਾ ਨਸ਼ੇ ਦੇ ਵੱਲ ਪ੍ਰੇਰਿਤ ਕਰਦਾ ਆ ਬੱਚਿਆਂ ਨੂੰ, ਨੌਜਵਾਨਾਂ ਨੂੰ। ਤੁਸੀਂ ਆਉਣ ਵਾਲੇ ਸਮੇਂ ਦੇ ਵਿੱਚ ਮੰਨ ਲਓ ਕਿਹੜੀਆਂ-ਕਿਹੜੀਆਂ ਤੁਹਾਡੇ ਨੌਜਵਾਨੀ ਵੱਲ ਤੁਸੀਂ ਨੌਜਵਾਨਾਂ ਨੂੰ ਸਹੂਲਤਾਂ ਦਿਓਗੇ, ਉਹਦੇ ਬਾਰੇ ਤੁਸੀਂ ਕੁਝ ਦੱਸੋ।
ਅਸੀਂ ਜੀ ਸਾਡੇ ਭੈਣਾਂ ਭਰਾਵਾਂ ਨੂੰ, ਸਾਡੇ ਤੋਂ ਜਿਹੜੇ ਵੱਡੇ ਵੀ ਆ, ਛੋਟੇ ਵੀ ਆ, ਅਸੀਂ ਉਹਨਾਂ ਨੂੰ ਨਾਲ ਲੈ ਕੇ ਚੱਲਾਂਗੇ। ਅਸੀਂ ਨਸ਼ਿਆਂ ਦੇ ਵਿਰੁੱਧ ਆਵਾਜ਼ ਉਠਾਈਏ, ਇਸ ਕਰਕੇ ਇਹਨਾਂ ਪਾਰਟੀਆਂ ਦਾ ਅਸੀਂ ਸਾਥ ਦੇ ਰਹੇ ਹਾਂ, ਆਮ ਆਦਮੀ ਪਾਰਟੀ ਦਾ। ਨਸ਼ਿਆਂ ਨੂੰ ਜਿਵੇਂ ਕਿ ਕੈਪਟਨ ਸਾਹਿਬ ਨੇ ਕਿਹਾ ਸੀ ਨਸ਼ੇ ਚਾਰਾਂ ਹਫ਼ਤਿਆਂ 'ਚ ਬੰਦ ਕਰ ਦਿਆਂਗੇ, ਕੋਈ ਨਸ਼ੇ ਬੰਦ ਨਹੀਂ ਹੋਏ, ਕਿਉਂਕਿ ਇਹਨਾਂ ਸਰਕਾਰਾਂ ਦੀ ਹੀ ਦੇਣ ਆ ਸਾਨੂੰ ਨਸ਼ੇ। ਹੁਣ ਪਿੰਡ ਪਿੰਡ ਨਸ਼ਾ ਪਹੁੰਚ ਚੁੱਕਿਆ। ਪਹਿਲਾਂ ਇਹ ਨਸ਼ਾ ਜਿਹੜਾ ਸੀਗਾ ਇਹ ਜਾਂ ਨੇੜਲੇ ਅੱਠ ਨੌ ਕਿਲੋਮੀਟਰ ਦੂਰ ਪਿੰਡਾਂ ਤੋਂ ਲੈ ਕੇ ਆਉਣਾ ਪੈਂਦਾ ਸੀ, ਪਰ ਹੁਣ ਇਹ ਘਰ ਘਰ ਯਾਨੀ ਕਿ ਪਿੰਡ ਪਿੰਡ ਵਿੱਚ ਪਹੁੰਚ ਚੁੱਕਿਆ ਇਹ ਨਸ਼ਾ। ਅਸੀਂ ਨਸ਼ਿਆਂ ਤੋਂ ਦੂਰ ਕਰਨ ਵਾਸਤੇ ਨੌਜਵਾਨਾਂ ਨੂੰ ਪੜ੍ਹਾਈ ਪ੍ਰਤੀ ਪ੍ਰੇਰਿਤ ਕਰਾਂਗੇ, ਭੈਣਾਂ ਭਰਾਵਾਂ ਨੂੰ ਪੜ੍ਹਾਈ ਪ੍ਰਤੀ ਪ੍ਰੇਰਿਤ ਕਰਾਂਗੇ ਅਸੀਂ, ਅਤੇ ਆਧੁਨਿਕ ਪੱਧਰ ਦੇ ਗਰਾਊਂਡ ਬਣਾਏ ਜਾਣਗੇ, ਆਧੁਨਿਕ ਪੱਧਰ ਦੀਆਂ ਸਹੂਲਤਾਂ ਦਿੱਤੀਆਂ ਜਾਣਗੀਆਂ। ਇੱਕ ਸਾਡੇ C M Bhagwant C M ਦਾ ਚਿਹਰਾ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਜੋ ਐਲਾਨ ਦਾ ਆਪਣੀ ਇੰਟਰਵਿਊ ਦੇ ਵਿੱਚ ਦੱਸਿਆ ਸੀਗਾ ਕਿ ਇਹੋ ਜਿਹੇ ਆਧੁਨਿਕ ਪੱਧਰ ਦੇ ਅਸੀਂ ਮੁਹੱਲਾ ਕਲੀਨਿਕ ਕਲੀਨਿਕ ਜਾਂ ਕੋਈ ਹੋਸਪਿਟਲ ਬਣਾਵਾਂਗੇ। ਉਹਨਾਂ ਦਾ ਅਸੀਂ ਇੱਕਦਮ ਨਸ਼ਾ ਨਹੀਂ ਯਾਨੀ ਕਿ ਉਹਨਾਂ ਨੂੰ ਬੰਦ ਕਰ ਦਿਆਂਗੇ, ਅਸੀਂ ਉਹਨਾਂ ਦਾ ਟਰੀਟਮੈਂਟ ਕਰਵਾਵਾਂਗੇ, ਵਧੀਆ ਆਧੁਨਿਕ ਪੱਧਰ 'ਤੇ ਉਹਨਾਂ ਦਾ ਇਲਾਜ ਕਰਵਾ ਕੇ ਉਹਨਾਂ ਨੂੰ ਅਸੀਂ ਸਿੱਧੇ ਰਾਹ ਪਾਵਾਂਗੇ। ਯਾਨੀ ਕਿ ਵਧੀਆ ਤੋਂ ਵਧੀਆ ਗਰਾਊਂਡ ਬਣਾਏ ਜਾਣਗੇ, ਸ ਵਧੀਆ ਤੋਂ ਯਾਨੀ ਕਿ ਰੁਜ਼ਗਾਰ ਅਸੀਂ ਬੀਜੀ ਨੌਜਵਾਨਾਂ ਨੂੰ ਇਸ ਤਰ੍ਹਾਂ ਕਰ ਦੇਣਾ ਖੇਡਾਂ ਪ੍ਰਤੀ ਅਤੇ ਹੋਰਾਂ ਚੀਜ਼ਾਂ ਪੜ੍ਹਾਈ ਪ੍ਰਤੀ, ਅਤੇ ਯਾਨੀ ਕਿ ਉਹਨਾਂ ਨੂੰ ਨਸ਼ੇ ਵੱਲ ਜਾਂ ਹੋਰ ਚੀਜ਼ਾਂ ਵੱਲ ਅਸੀਂ ਵਿਹਲਾ ਹੀ ਨਹੀਂ ਰਹਿਣ ਦੇਣਾ ਉਹਨਾਂ ਨੂੰ। ਸਾਡੀ ਇਹ ਪਾਰਟੀ ਦੀ ਪੋਲਿਸੀ ਆ, ਅਸੀਂ ਇਹ ਲੈ ਕੇ ਚੱਲਾਂਗੇ ਜੀ।
ਇੱਕ ਨੌਜਵਾਨ ਆਪਣੇ ਬੜੇ ਤਕਰੀਬਨ ਆਈਲੈਟਸ ਕਰਕੇ ਜਦੋਂ ਕੋਈ ਪਲੱਸ ਟੂ ਕਰਦਾ ਆ, ਨੌਜਵਾਨ ਕਹਿੰਦਾ ਵੀ ਮੈਂ ਤਾਂ ਫੋਰਨ ਕੰਟਰੀ 'ਚ ਬਾਹਰ ਜਾਣਾ ਆ। ਉਹਦਾ ਮੰਨ ਲਓ ਜਿਹੜਾ ਕਾਰਨ ਹੈਗਾ ਵੀ ਉਹਨਾਂ ਨੂੰ ਬੱਚਿਆਂ ਨੂੰ ਇੱਥੇ ਰੁਜ਼ਗਾਰ ਨਹੀਂ ਮਿਲਦਾ, ਤਾਂ ਕਰਕੇ ਉਹ ਕਹਿੰਦੇ ਵੀ ਅਸੀਂ ਮੰਨ ਲਓ ਫੋਰਨ ਕੰਟਰੀਆਂ ਦੇ ਵਿੱਚ ਉੱਥੇ ਜਾਵਾਂਗੇ। ਉਹਦੇ ਬਾਰੇ ਤੁਹਾਡੀ ਪਾਰਟੀ ਦਾ ਮੰਨ ਲਓ ਮੰਨ ਲਓ ਕਿਵੇਂ ਉਹ ਉਹਨਾਂ ਨੂੰ ਐਡਜਸਟਮੈਂਟ ਕਰੂਗੀ?
ਅਸੀਂ ਜੀ ਜਿਹੜੇ ਨੌਜਵਾਨ ਸਾਡੇ ਭੈਣ ਭਰਾ ਬਾਹਰ ਗਏ ਆ, ਬਹੁਤ ਹੀ ਯਾਨੀ ਕਿ ਦੁੱਖ ਵਾਲੀ ਗੱਲ ਹੁੰਦੀ ਕਿ ਆਪਣੇ ਕੋਈ ਵੀ ਇਨਸਾਨ ਬੱਚਿਆਂ ਨੂੰ ਤਾਂ ਪਾਲਦਾ ਕਿ ਉਹਨਾਂ ਦੀ ਸੇਵਾ, ਉਹ ਵੱਡੇ ਹੋ ਕੇ ਸੇਵਾ ਕਰਨਗੇ, ਅਤੇ ਸਾਨੂੰ ਬਹੁਤ ਹੀ ਦੁੱਖ ਦੇ ਨਾਲ ਕਹਿਣਾ ਪੈ ਰਿਹਾ ਕਿ ਸਾਡੇ ਨੌਜਵਾਨ ਧੜਾ ਧੜ ਬਾਹਰ ਜਾ ਰਹੇ ਹਨ। ਸਾਨੂੰ ਇਸ ਗੱਲ ਦਾ ਚਿੰਤਾ ਹੈ, ਸਾਡੀ ਪਾਰਟੀ ਨੂੰ ਇਸ ਗੱਲ ਦੀ ਚਿੰਤਾ ਹੈ। ਅਸੀਂ ਉਹਨਾਂ ਉਹ ਇਸ ਸਿਸਟਮ ਤੋਂ ਤੰਗ ਹੋ ਕੇ ਗਏ ਹਨ ਇੱਥੋਂ। ਇੱਥੇ ਕੋਈ ਰੁਜ਼ਗਾਰ ਨਹੀਂ ਹੈਗਾ। ਇੱਥੇ ਨਸ਼ਿਆਂ ਤੋਂ ਧੀਆਂ ਪੁੱਤਾਂ ਨੂੰ ਬਚਾਉਣ ਦੇ ਲਈ ਮਾਵਾਂ ਪਿਓ ਆਪਣੇ ਬੱਚਿਆਂ ਨੂੰ ਬਾਹਰ ਵੱਲ ਨੂੰ ਪਲਾਨ ਕਰ ਰਹੇ ਹਨ। ਅਸੀਂ ਵਧੀਆ ਤੋਂ ਵਧੀਆ ਰੁਜ਼ਗਾਰ ਦੇ ਮੌਕੇ ਪੈਦਾ ਕਰਕੇ ਅਸੀਂ ਇੱਥੇ ਟੈਕਸ ਦਿੰਦੇ ਹਾਂ। ਇੱਕ ਹਜ਼ਾਰ ਬੰਦਾ ਜੇ ਪੰਜਾਹ ਰੁਪਏ ਵੀ ਰੋਜ਼ ਟੈਕਸ ਦੇਵੇ, ਇੱਕ ਆਦਮੀ ਪੰਜਾਹ ਰੁਪਏ ਟੈਕਸ ਦਿੰਦਾ ਅਤੇ ਉਹਦਾ ਹਜ਼ਾਰ ਬੰਦੇ 'ਤੇ ਡਿਵਾਈਡ ਕਰਕੇ ਪ ਪੰਜਾਹ ਹਜ਼ਾਰ ਰੁਪਈਆ ਬਣਦਾ ਅਤੇ ਤੀਹਾਂ ਦਿਨਾਂ ਦਾ ਇੱਕ ਮਹੀਨੇ ਦਾ ਯਾਨੀ ਕਿ ਉਹ ਪੰਦਰਾਂ ਲੱਖ ਰੁਪਈਆ ਬਣ ਜਾਂਦਾ ਵਾ ਅਤੇ ਫਿਰ ਇੱਕ ਸਾਲ ਦਾ ਇੱਕ ਕਰੋੜ ਅੱਸੀ ਲੱਖ ਰੁਪਈਆ ਬਣਦਾ। ਅਤੇ ਸਰਕਾਰਾਂ ਸਾਨੂੰ ਕੀ ਦਿੰਦੀਆਂ? ਸਾਨੂੰ ਤਾਂ ਇਹਨਾਂ ਨੇ ਮੰਗਣ ਲਈ ਮਜਬੂਰ ਮੰਗਤੇ ਬਣਾ ਕੇ ਰੱਖ ਦਿੱਤਾ। ਅਸੀਂ ਵਧੀਆ ਤੋਂ ਵਧੀਆ ਸਹੂਲਤਾਂ ਦੇ ਕੇ ਭੈਣਾਂ ਭਰਾਵਾਂ ਨੂੰ ਵਾਪਸ ਬੁਲਾਵਾਂਗੇ ਤਾਂ ਜੋ ਆਪਣੇ ਪਰਿਵਾਰਾਂ ਵਿੱਚ ਰਹਿ ਸਕਣ ਅਤੇ ਆਪਣੇ ਮਾਂ ਪਿਓ ਦੀ ਦੇਖਭਾਲ ਕਰ ਸਕਣ। ਸਾਡੀ ਪਾਰਟੀ ਵੱਲੋਂ ਬੁੱਧੀਜੀਵੀਆਂ ਦੀ ਮਦਦ ਦੇ ਨਾਲ ਸੈਮੀਨਾਰ ਕਰਵਾਏ ਜਾਣਗੇ। ਆਪਣੇ ਪੰਜਾਬ ਦੇ ਵਿੱਚ, ਆਪਣੇ ਹਰੇਕ ਜ਼ਿਲ੍ਹੇ ਦੇ ਵਿੱਚ, ਹਲਕਿਆਂ ਵਿੱਚ ਸੈਮੀਨਾਰ ਕਰਵਾ ਕੇ ਉਹਨਾਂ ਦੀ ਸਲਾਹ ਦੇ ਨਾਲ ਅਸੀਂ ਭੈਣਾਂ ਭਰਾਵਾਂ ਨੂੰ ਆਧੁਨਿਕ ਪੱਧਰ ਦੀਆਂ ਸਹੂਲਤਾਂ ਦੇਵਾਂਗੇ, ਸਿਹਤ ਸਹੂਲਤਾਂ ਦੇਵਾਂਗੇ, ਤਾਂ ਜੋ ਉਹਨਾਂ ਨੂੰ ਦੇਖਾਂਗੇ ਵੀ ਇਹਨਾਂ ਨੂੰ ਕਿਹੜੇ ਕਿੱਤੇ ਦੇ ਵਿੱਚ ਅਸੀਂ ਲਾਉਣਾ ਹੈਗਾ ਆ। ਇਹ ਸਾਡੀ ਪਾਰਟੀ ਦੀ ਪਾਲਿਸੀ ਹੈ ਜੀ।
ਸਰਕਾਰ ਵੱਲੋਂ ਕਈ ਸਕੀਮਾਂ ਵੀ ਆਉਂਦੀਆਂ ਲੋਕਾਂ ਵਾਸਤੇ, ਕਿਉਂਕਿ ਉਹ ਲੋਕਾਂ ਤੱਕ ਨਹੀਂ ਪਹੁੰਚਦੀਆਂ। ਉਹਦੇ ਬਾਰੇ ਮੰਨ ਲਓ ਤੁਹਾਡੀ ਪਾਰਟੀ ਮੰਨ ਲਓ ਕਿਵੇਂ ਐਡਜਸਟਮੈਂਟ ਕਰੂਗੀ, ਮੰਨ ਲਓ ਲੋਕਾਂ ਤੱਕ ਉਹ ਜਿਹੜੀਆਂ ਸਕੀਮਾਂ ਆ ਪਹੁੰਚਾਈਆਂ ਜਾਣ?
ਮੈਂ ਪਹਿਲਾਂ ਵੀ ਕਹਿ ਚੁੱਕਿਆ, ਜਦੋਂ ਅਸੀਂ ਟੈਕਸ ਦਿੰਦੇ ਹਾਂ, ਸਾਨੂੰ ਉਹਨਾਂ ਟੈਕਸ ਦਾ ਪੈਸਾ ਸਾਨੂੰ ਜੇ ਅਸੀਂ ਇੱਕ ਕਰੋੜ ਅੱਸੀ ਲੱਖ ਰੁਪਈਆ ਟੈਕਸ ਦਿੰਦੇ ਹਾਂ, ਸਾਨੂੰ ਇਹ ਪੰਜਾਹ ਲੱਖ ਰੁਪਈਆ ਵੀ ਨਹੀਂ ਸਾਡੇ ਪਿੰਡ 'ਚ ਵਾਪਸ ਆਉਂਦਾ। ਸਾਡੇ ਉੱਪਰ, ਸਾਡੇ ਪੰਜਾਬ ਵਾਸੀਆਂ ਦੇ ਉੱਪਰ ਜੰਮਦੇ ਬੱਚੇ ਦੇ ਉੱਪਰ ਹੀ ਦੋ ਦੋ ਸਵਾ ਦੋ ਦੋ ਲੱਖ ਰੁਪਏ ਦਾ ਕਰਜ਼ਾ ਵਾ ਅਤੇ ਤਿੰਨ ਹਜ਼ਾਰ ਕਰੋੜ ਰੁਪਏ ਦਾ ਕਰਜ਼ਾ ਸਾਡੇ ਪੰਜਾਬ ਸਿਰ ਹੋ ਚੁੱਕਾ। ਸਾਨੂੰ ਇਸੇ ਚੀਜ਼ ਕਰਕੇ ਅਸੀਂ ਵੱਖ ਵੱਖ ਤਰ੍ਹਾਂ ਦੇ ਨਾਲ ਯਾਨੀ ਕਿ ਬੱਚਿਆਂ ਨੂੰ ਤੰਦਰੁਸਤ ਰਹਿਣ ਲਈ ਖੇਡਾਂ ਵੱਲ ਪ੍ਰੇਰਿਤ ਕਰਾਂਗੇ। ਪਿੰਡਾਂ ਵਿੱਚ ਲੋਕਾਂ ਦੀਆਂ ਮੁਸ਼ਕਲਾਂ ਸੁਣ ਕੇ ਅਸੀਂ ਉਹਨਾਂ ਦਾ ਹੱਲ ਕਰਨ ਦੀ ਪੂਰੀ ਕੋਸ਼ਿਸ਼ ਕਰਾਂਗੇ। ਉਹਨਾਂ ਨਾਲ ਰਾਬਤਾ ਕੀਤਾ ਜਾਊਗਾ। ਅਸੀਂ ਝੂਠੇ ਵਾਅਦੇ ਨਹੀਂ ਕਰਦੇ। ਅ ਸਾਡੀ ਪਾਰਟੀ ਸ੍ਰੀ ਅਰਵਿੰਦ ਕੇਜਰੀਵਾਲ ਜੀ ਗਰੰਟੀਆਂ ਲੈ ਕੇ ਆਈ। ਇਹਨਾਂ ਨੇ ਵਾਅਦੇ ਹੀ ਇੰਨੇ ਕੀਤੇ ਪਹਿਲਾਂ ਕਿ ਲੋਕਾਂ ਦਾ ਵਾਅਦਿਆਂ ਤੋਂ ਨਾ ਮਨ ਉਖੜ ਚੁੱਕਾ, ਕੋਈ ਭਰੋਸਾ ਹੀ ਨਹੀਂ ਕਰਦਾ। ਇਸੇ ਕਰਕੇ ਸਾਨੂੰ ਗਰੰਟੀ ਦੇਣੀ ਪਈ ਆ। ਇਸੇ ਗਰੰਟੀ ਦੇ ਹਿਸਾਬ ਦੇ ਨਾਲ ਅਸੀਂ ਬੱਚਿਆਂ ਨੂੰ ਸਹੂਲਤਾਂ ਦੇਵਾਂਗੇ।
ਸਾਰੇ ਲੋਕ ਕਹਿੰਦੇ ਆ ਵੀ ਸਾਨੂੰ ਕੋਈ ਚੀਜ਼ ਫ੍ਰੀ ਨਹੀਂ ਚਾਹੀਦੀ। ਹਰ ਇੱਕ ਪਾਰਟੀ ਕਹਿੰਦੀ ਆ ਅਸੀਂ ਆਹ ਕੁਛ ਦੇਵਾਂਗੇ ਫ੍ਰੀ, ਅਸੀਂ ਆਹ ਕੁਛ ਦੇਵਾਂਗੇ। ਮੰਨ ਲਓ ਤੁਸੀਂ ਮੰਨ ਲਓ ਜਿਹੜੀਆਂ ਇਹ ਸਹੂ- ਸਹੂਲਤਾਂ ਫ੍ਰੀ ਦੀਆਂ ਦੇ ਰਹੀਆਂ ਆ, ਮੰਨ ਲਓ ਲੋਕ ਕਹਿੰਦੇ ਆ ਵੀ ਉਹ ਪੈਸਾ ਕਿੱਥੋਂ ਆਊਗਾ, ਉਹਦੇ ਬਾਰੇ ਤੁਸੀਂ ਕੁਛ ਦੱਸਣਾ ਚਾਹੁੰਦੇ?
ਮੈਂ ਪਹਿਲਾਂ ਵੀ ਕਹਿ ਚੁੱਕਾ, ਅਸੀਂ ਟੈਕਸ ਦਿੰਦੇ ਹਾਂ। ਇੱਕ ਆਦਮੀ ਪੰਜਾਹ ਰੁਪਈਏ ਜੇ ਰੋਜ਼ ਟੈਕਸ ਦਿੰਦਾ, ਹਜ਼ਾਰ ਬੰਦਾ ਆਪਾਂ ਨੂੰ ਪਤਾ ਕਿ ਪੰਜਾਹ ਹਜ਼ਾਰ ਰੁਪਈਆ ਟੈਕਸ ਰੋਜ਼ ਦਾ ਦਿੰਦਾ, ਮਹੀਨੇ ਦਾ ਪੰਦਰਾਂ ਹਜ਼ਾਰ ਪੰਦਰਾਂ ਲੱਖ ਰੁਪਈਆ ਬਣਦਾ, ਸਾਲ ਦਾ ਇੱਕ ਕਰੋੜ ਅੱਸੀ ਲੱਖ ਰੁਪਈਆ ਬਣਦਾ। ਇਹ ਸਰਕਾਰਾਂ ਨੇ ਆਪਣੇ ਕੋਲ ਨਹੀਂ ਸਾਂਭਣਾ ਹੁੰਦਾ। ਇਹ ਆਪਣੇ ਭੈਣਾਂ ਭਰਾਵਾਂ ਵਿੱਚ ਆਪਣੀਆਂ ਸਿਹਤ ਸਹੂਲਤਾਂ ਵਾਸਤੇ, ਆਪਣੀ ਪੜ੍ਹਾਈ ਵਾਸਤੇ, ਆਪਣੇ ਕੋਈ ਦੁੱਖ ਸੁੱਖ ਵਾਸਤੇ, ਇਹਨਾਂ ਵਾਸਤੇ ਹੀ ਪੈਸਾ ਇਹ ਆਪਾਂ ਟੈਕਸ ਪੇਅਰ ਆਪਾਂ ਇਹ ਟੈਕਸ ਦਿੰਦੇ ਹਾਂ। ਇਹਨਾਂ ਇਹਨਾਂ ਪੈਸੇ ਦਾ ਹੀ ਅਸੀਂ ਘਰ ਘਰ ਤੱਕ, ਯਾਨੀ ਕਿ ਹਰੇਕ ਆਦਮੀ ਤੱਕ ਅਸੀਂ ਪਹੁੰਚਾਵਾਂਗੇ ਅਤੇ ਸਾ ਵਾਹਿਗੁਰੂ ਦੀ ਕਿਰਪਾ ਦੇ ਨਾਲ ਖਜ਼ਾਨਾ ਕਦੇ ਖਾਲੀ ਨਹੀਂ ਹੁੰਦਾ। ਵਾਹਿਗੁਰੂ ਦੀ ਪੂਰੀ ਕਿਰਪਾ ਵਾ ਅਤੇ ਅਸੀਂ ਸਹੂਲਤਾਂ ਦੇਵਾਂਗੇ।
ਇੱਕ ਪੰਜਾਬੀ ਮਾਂ ਬੋਲੀ ਦੀ ਗ- ਗੱਲ ਕਰਦੇ ਹਾਂ, ਕਿਉਂਕਿ ਬੱਚੇ ਅੱਜ ਕੱਲ੍ਹ ਸੀ ਬੀ ਐਸ ਈ ਸਕੂਲਾਂ ਦੇ ਵਿੱਚ ਪੜ੍ਹਦੇ ਆ, ਉਹਨਾਂ ਨੂੰ ਉੱਥੇ ਪੰਜਾਬੀ ਤਕਰੀਬਨ ਬਹੁਤ ਘੱਟ ਆਉਂਦੀ ਆ। ਉਹਦੇ ਬਾਰੇ ਤੁਹਾਡੀ ਸਰਕਾਰ ਜਾਂ ਤੁਸੀਂ ਹੁਣ ਜਿਹੜੇ ਨੌਜਵਾਨ ਅੱਗੇ ਆਮ ਆਦਮੀ ਪਾਰਟੀ ਨੇ ਲਾਏ ਆ, ਉਹਦੇ ਵਿੱਚ ਕਿਹੋ ਜਿਹਾ ਸਹਿਯੋਗ ਤੁਹਾਡਾ ਰਹੂਗਾ?
ਬਾਈ ਜੀ, ਪੰਜਾਬੀ ਸਾਡੀ ਮਾਂ ਬੋਲੀ ਆ, ਪੰਜਾਬੀ ਸਾਡੀ ਹੋਂਦ ਆ, ਪੰਜਾਬੀ ਸਾਡਾ ਪਹਿਚਾਣ, ਸਾਡੀ ਪੰਜਾਬੀ ਆ। ਸਾਡੇ ਇਸ ਖਿੱਤੇ ਪੰਜਾਬ ਦੇ ਵਿੱਚ ਪੰਜਾਬੀ ਹੀ ਲਾਜ਼ਮੀ ਆ। ਸਰਕਾਰਾਂ ਨੇ ਸਾਨੂੰ ਉਲਝਣ ਦੇ ਵਿੱਚ ਪਾ ਕੇ ਹੋਰ ਹੀ ਪਾਸੇ ਲਾਈ ਰੱਖਿਆ, ਸਾਨੂੰ ਇਹਨਾਂ ਮੁੱਦਿਆਂ ਤੋਂ ਤਾਂ ਪਾਸੇ ਹੀ ਕੀਤਾ ਹੋਇਆ ਵਾ। ਅਸੀਂ ਪੰਜਾਬੀ ਬੋਲੀ ਨੂੰ ਪ੍ਰਫੁੱਲਤ ਕਰਾਂਗੇ, ਵੱਖ-ਵੱਖ ਸੈਮੀਨਾਰ ਕਰਵਾਏ ਜਾਣਗੇ, ਪੰਜਾਬੀ ਬੋਲੀ ਨੂੰ ਅਸੀਂ ਮੁੜ ਤੋਂ ਸੁਰਜੀਤ ਕਰਨ ਦੀ ਪੂਰੀ ਕੋਸ਼ਿਸ਼ ਕਰਾਂਗੇ।
ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਪ੍ਰਧਾਨ ਬਣੇ ਆ, ਮੈਸੇਜ ਕੀ ਦੇਣਾ ਚਾਹੁੰਦੇ ਆ ਨੌਜਵਾਨਾਂ ਨੂੰ, ਮੁੰਡੇ ਕੁੜੀਆਂ ਨੂੰ, ਤਾਂ ਕਿ ਲੋਕ ਤੁਹਾਡੇ ਦੇ ਨਾਲ ਉਹ ਜੁੜਨ?
ਆਪਸੀ ਭੈਣਾਂ ਭਰਾਵਾਂ ਨੂੰ, ਮੇਰੀਆਂ ਮਾਤਾਵਾਂ ਨੂੰ, ਮੇਰੀਆਂ ਭੈਣਾਂ ਨੂੰ, ਬੀਬੀਆਂ ਨੂੰ, ਸਾਰਿਆਂ ਨੂੰ ਮੈਂ ਮੈਸੇਜ ਦੇਣਾ ਚਾਹੁੰਦਾ ਕਿ ਆਪਾਂ ਰਲ ਮਿਲ ਕੇ ਕੰਮ ਕਰੀਏ। ਆਪਣੇ ਭੈਣ ਭਰਾ ਜਿਹੜੇ ਨਸ਼ੇ 'ਚ ਬ ਚੁੱਕੇ ਆ, ਨਸ਼ੇ ਦੀ ਦਲਦਲ ਦੇ ਵਿੱਚ, ਉਹਨਾਂ ਨੂੰ ਰਲ ਮਿਲ ਕੇ ਬਾਹਰ ਕੱਢੀਏ। ਆਪਾਂ ਉਹਨਾਂ ਨੂੰ ਵਧੀਆ ਸਿਹਤ ਸਹੂਲਤਾਂ ਦੇਈਏ, ਆਪਾਂ ਉਹਨਾਂ ਨੂੰ ਵਧੀਆ ਪੜ੍ਹਾਈ ਦੇਈਏ, ਉਹਨਾਂ ਨੂੰ ਆਧੁਨਿਕ ਪੱਧਰ ਦੇ ਗਰਾਊਂਡ ਦੇਈਏ, ਜੋ ਟੈਕਸ ਦਾ ਪੈਸਾ ਸਹੀ ਪਾਸੇ ਲੱਗ ਸਕੇ। ਆਪਾਂ ਇਹੋ ਜਿਹੀ ਪਾਰਟੀ ਨੂੰ ਤਰਜੀਹ ਤਰਜੀਹ ਦੇਈਏ। ਆਪਾਂ ਨੂੰ ਸੱਤਰ ਪਝੱਤਰ ਸਾਲ ਹੋ ਚੁੱਕੇ ਆ ਇਹਨਾਂ ਪਾਰਟੀਆਂ ਦੇ ਮੂੰਹ ਵੱਲ ਦੇਖਦੇ ਹਾਂ, ਪਰ ਇਹਨਾਂ ਨੇ ਝੂਠੇ ਵਾਅਦੇ ਕਰਨ ਤੋਂ ਇਲਾਵਾ ਕੁਛ ਵੀ ਨਹੀਂ ਕੀਤਾ। ਅਸੀਂ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਪਿੰਡ ਦੇ ਵਿੱਚ ਜੋ ਵੀ ਕੋਈ ਵੀ ਸਿਹਤ ਸਹੂਲਤਾਂ, ਕੋਈ ਵੀ ਯਾਨੀ ਕਿ ਸਹੂਲਤ ਸਰਕਾਰ ਦੇ ਤੌਰ 'ਤੇ ਆਉਂਦੀ ਆ ਪਿੰਡ ਦੇ ਵਿੱਚ, ਅਸੀਂ ਉਹਨੂੰ ਹਰੇਕ ਪਰਸਨ ਤੱਕ, ਹਰੇਕ ਆਦਮੀ ਤੱਕ ਪਹੁੰਚਾਉਣ ਦੀ ਪੂਰੀ ਕੋਸ਼ਿਸ਼ ਕਰਾਂਗੇ, ਧੜੇਬੰਦੀ ਤੋਂ ਉੱਪਰ ਉੱਠ ਕੇ।
ਤੁਹਾਡੇ ਵੱਲੋਂ ਕੋਈ ਇਹੋ ਜਿਹੀ ਮੰਨ ਲਓ ਜਥੇਬੰਦੀ ਦਾ ਗਠਨ ਵੀ ਕੀਤਾ ਜਾਊਗਾ? ਕਈ ਵਾਰਾਂ ਲੜਕੀਆਂ ਨੂੰ ਕੋਈ ਮੁਸ਼ਕਲ ਆਉਂਦੀ ਆ, ਲੜਕਿਆਂ ਨੂੰ ਕੋਈ ਮੁਸ਼ਕਲ ਆਉਂਦੀ ਆ, ਉਹਨਾਂ ਨੂੰ ਕੁਛ ਪਤਾ ਨਹੀਂ ਲੱਗਦਾ ਵੀ ਅਸੀਂ ਹੁਣ ਕਿੱਧਰ ਜਾਈਏ, ਕੀ ਕਰੀਏ, ਕਿ ਤੁਹਾਨੂੰ ਪਤਾ ਲ- ਲੁੱਟਾਂ ਖੋਹਾਂ ਵੀ ਪੰਜਾਬ ਦੇ ਵਿੱਚ ਬਹੁਤ ਹੁੰਦੀਆਂ ਆ। ਕੋਈ ਜਥੇਬੰਦੀ ਦਾ ਵੀ ਤੁਹਾਡੇ ਮੰਨ ਲਓ ਆਮ ਆਦਮੀ ਪਾਰਟੀ ਵੱਲੋਂ ਸਰਕਲ ਪ੍ਰਧਾਨਾਂ ਵੱਲੋਂ ਕੋਈ ਗਠਨ ਕੀਤਾ ਜਾਊਗਾ?
ਅਸੀਂ ਪਾਰਟੀ ਹਾਈਕਮਾਨ ਦੇ ਨਾਲ ਸਲਾਹ ਮਸ਼ਵਰਾ ਕਰਕੇ ਜਦੋਂ ਸਰਕਾਰ ਬਣ 'ਤੇ ਅਸੀਂ ਜਥੇਬੰਦੀਆਂ ਗਠਿਤ ਕਰਾਂਗੇ, ਆਪਣੇ ਭੈਣਾਂ ਭਰਾਵਾਂ ਦੀਆਂ, ਸੂਝਵਾਨ ਭੈਣਾਂ ਭਰਾਵਾਂ ਦੀਆਂ, ਬੁੱਧੀਜੀਵੀਆਂ ਦੀਆਂ ਸਲਾਹਾਂ ਲੈ ਕੇ ਜਥੇਬੰਦੀਆਂ ਗਠਿਤ ਕੀਤੀਆਂ ਜਾਣਗੀਆਂ, ਤਾਂ ਜੋ ਅਸੀਂ ਆਪਣੇ ਭੈਣਾਂ ਭਰਾਵਾਂ ਨੂੰ ਯਾਨੀ ਕਿ ਬੀਜੀ ਇਹਨਾਂ ਖੇਡਾਂ ਦੇ ਵਿੱਚ, ਪੜ੍ਹਾਈ ਦੇ ਵਿੱਚ, ਹੋਰ ਯਾਨੀ ਕਿ ਐਕਟੀਵਿਟੀਆਂ ਦੇ ਵਿੱਚ ਇੰਨਾ ਕੁ ਬੀਜ਼ੀ ਕਰ ਦੇਣਾ ਜਾਂ ਰੁਜ਼ਗਾਰ ਦੇ ਵਿੱਚ ਕਿ ਉਹਨਾਂ ਨੂੰ ਯਾਰ ਵਿਹਲਾ ਸਮਾਂ ਹੀ ਨਹੀਂ ਮਿਲੂਗਾ, ਕੋਈ ਗਲਤ ਸੋਚਣ ਦਾ ਸਮਾਂ ਹੀ ਨਹੀਂ ਮਿਲੂਗਾ। ਅਤੇ ਇਸੇ ਕਰਕੇ ਅਸੀਂ ਇਹੀ ਪਲਾਨ ਲੈ ਕੇ ਆਏ ਹਾਂ ਜੀ।
ਸਾਡੀ ਟੀਮ ਵੱਲੋਂ ਤੁਹਾਨੂੰ ਬਹੁਤ ਬਹੁਤ ਸ਼ੁਭ ਕਾਮਨਾਵਾਂ ਅਤੇ ਤੁਹਾਨੂੰ ਤਰੱਕੀ ਮਿਲੇ, ਤੁਹਾਡੀ ਜਿਹੜੀ ਪਾਰਟੀ ਆ ਉਹ ਪ੍ਰਫੁੱਲਤ ਹੋਵੇ, ਤੁਸੀਂ ਵੀ ਆਪਦੀ ਪ੍ਰਧਾਨਗੀ ਦੇ ਤੌਰ 'ਤੇ ਵਧੀਆ ਵਧੀਆ ਇਹੋ ਜਿਹੀਆਂ ਸਹੂਲਤਾਂ ਲੋਕਾਂ ਨੂੰ ਦਿਓ। ਕੈਮਰਾਮੈਨ ਲਖਵੀਰ ਦੇ ਨਾਲ ਮੈਂ ਸੁਰਿੰਦਰਪਾਲ ਸਿੰਘ ਦਾਤੇਵਾਲ।
Y'all hear that? Know your clap. Y'all hear that? Know your clap. Y'all hear that? Know your clap. Y'all hear that? Know your clap.